ਜ਼ਿਲ੍ਹਾ ਤਰਨਤਾਰਨ ਆਏ ਦਿਨ ਨਵੀਆਂ ਸੁਰਖੀਆਂ ਬਟੋਰਦਾ ਰਹਿੰਦਾ ਹੈ। ਪਹਿਲਾਂ ਤਾਂ ਜਿੱਥੇ ਫਰਜ਼ੀ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਹਥਿਆਰਾਂ ਦਾ ਲਾਇਸੈਂਸ ਬਣਵਾਉਣ ਦਾ ਵੱਡਾ ਖੁਲਾਸਾ ਹੋਇਆ ਸੀ ਤੇ ਹੁਣ ਵਿਜੀਲੈਂਸ ਬਿਊਰੋ ਦੇ ਵੱਲੋਂ ਇੱਕ ਹੋਰ ਵੱਡਾ ਖੁਲਾਸਾ ਕੀਤਾ ਗਿਆ। ਵਿਜੀਲੈਂਸ ਬਿਊਰੋ ਦੇ ਵੱਲੋਂ ਕੀਤੀ ਗਈ ਜਾਂਚ ਦੇ ਵਿੱਚ ਪਤਾ ਲੱਗਿਆ ਹੈ ਕਿ ਤਰਨਤਾਰਨ ਪੁਲਿਸ ਨੇ ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ 16 ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ ਹੈ। ਪੰਜਾਬ ਸਰਕਾਰ ਦੁਆਰਾ 2008-9 ਦੇ ਵਿੱਚ 9998 ਟੀਚਿੰਗ ਫੈਲੋ ਭਰਤੀ ਕੀਤੇ ਗਏ ਸਨ ਤੇ ਭਰਤੀ ਦੇ ਸਮੇਂ ਉਕਤ ਵਿਅਕਤੀਆਂ ਦੇ ਵੱਲੋਂ ਤਜਰਬੇ ਦਾ ਜਾਅਲੀ ਸਰਟੀਫਿਕੇਟ ਅਤੇ ਪੇਂਡੂ ਖੇਤਰ ਦੇ ਸਰਟੀਫਿਕੇਟ ਦੀ ਵਰਤੋਂ ਕੀਤੀ ਗਈ ਸੀ ਤੇ ਵਿਜੀਲੈਂਸ ਦੇ ਵੱਲੋਂ ਲੰਬੀ ਜਾਂਚ ਤੋਂ ਬਾਅਦ ਹੁਣ ਤਰਨਤਾਰਨ ਦੇ 16 ਟੀਚਿੰਗ ਫੈਲੋਜ਼ ਦੇ ਖਿਲਾਫ ਧੋਖਾਧੜੀ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਡੀਐਸਪੀ ਸਿਟੀ ਤਰਸੇਮ ਮਸੀਹ ਨੇ ਦੱਸਿਆ ਹੈ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਗਈ ਸੀ ਅਤੇ ਵਿਜੀਲੈਂਸ ਹੈੱਡਕੁਆਰਟਰ ਤੋਂ ਪੱਤਰ ਮਿਲਣ ਤੋਂ ਬਾਅਦ 16 ਵਿਅਕਤੀਆਂ ਦੀ ਪਹਿਚਾਣ ਕੀਤੀ ਗਈ ਹੈ, ਜਿਨ੍ਹਾਂ ਨੇ ਕਿ ਸਿੱਖਿਆ ਵਿਭਾਗ ਦੇ ਵਿੱਚ ਨੌਕਰੀ ਦੇ ਲਈ ਜਾਅਲੀ ਤਜਰਬਾ ਸਰਟੀਫਿਕੇਟ ਅਤੇ ਪੇਂਡੂ ਖੇਤਰ ਦਾ ਸਰਟੀਫਿਕੇਟ ਬਣਾ ਕੇ ਜਾਲ ਵਿਛਾਇਆ ਸੀ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਨੇ ਕੀ ਕਿਹਾ, ਉਹ ਵੀ ਸੁਣ ਲਓ। City home news ਦੇ ਲਈ ਬਲਜੀਤ ਦੀ ਰਿਪੋਰਟ।
ਇੱਕ FIR lodge ਹੋਈ ਹੈ ਟੀਚਰਾਂ ਦੇ ਉੱਤੇ, ਕੀ ਉਹ ਸਾਰਾ ਮਾਮਲਾ?
ਇਹ ਮਾਨਯੋਗ ਡਾਇਰੈਕਟਰ ਵਿਜੀਲੈਂਸ ਬਿਊਰੋ ਪੰਜਾਬ ਚੰਡੀਗੜ੍ਹ ਤੋਂ ਇਨਕੁਆਇਰੀ ਹੋਈ, ਉਹਨਾਂ ਕੀਤੀ ਆ। ਸਾਰੇ ਪੰਜਾਬ ਦੇ ਵਿੱਚ ਉਹ ਵੱਖ-ਵੱਖ ਉਦੋਂ ਪੋਸਟਾਂ ਨਿਕਲੀਆਂ ਸੀ ਟੀਚਰਾਂ ਦੀਆਂ, ਕਿਨੇ ਵੱਖ-ਵੱਖ ਭਰਤੀ ਹੋਈ, ਪਰ ਕੁਝ ਇਹਨਾਂ ਇਨਕੁਆਇਰੀ ਕਰਦੇ ਜਾਅਲੀ ਸਰਟੀਫਿਕੇਟ ਪਾਏ ਗਏ ਨੇ। ਉਹਨਾਂ ਦੇ ਸੰਬੰਧ ਵਿੱਚ ਉਹ ਸਾਡੇ ਜਿਹੜੇ ਤਰਨਤਾਰਨ ਦੇ 16 ਜਿਹੜੇ ਟੀਚਰ ਆ, ਕੁਝ ਨੌਕਰੀ ਕਰਦੇ ਸੀ, ਕੋਈ ਕਰਨੀ, ਉਹਨਾਂ ਦੇ ਪਰਚਾ ਦਰਜ ਹੋਇਆ ਵਾ 140/24।
ਤੇ ਇਹਦੇ ਚ ਕਿੰਨੇ ਮੇਲ ਫੀਮੇਲ ਹੈਗੇ, ਕੁਛ ਹੈ ਪਤਾ?
ਨਹੀਂ, ਫੀਮੇਲ ਤਾਂ ਮੇਲ ਤਕਰੀਬਨ ਸਾਰੇ ਮੇਰੇ 14 16 ਹੀ ਨੇ, ਕੋਈ ਮੇਲ ਆ ਕੋਈ ਫੀਮੇਲ।
ਸਾਰੇ ਤਰਨ ਸਾਰੇ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ?
ਤਰਨਤਾਰਨ ਜ਼ਿਲ੍ਹੇ ਦੇ ਇੱਕ, ਹਾਂਜੀ, ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਰੱਖਦੇ।
ਇਹਦੇ ਬਾਰੇ
ਅੱਗੇ ਬਸ FIR lodge ਹੋ ਗਈ ਆ। ਇਹਦੇ ਮੁਤਾਬਕ ਜੋ ਵੀ ਆ ਆਪਣਾ ਕਾਗਜ਼ ਪੱਤਰ ਤਿਆਰ ਕਰਕੇ ਤੇ ਮਿਸਲ ਤਿਆਰ ਹੋ ਗਈ ਤੇ ਫਿਰ ਇਹਨਾਂ ਦੇ ਰੇਡ ਕਰਕੇ ਫਿਰ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਏਗੀ।
ਜ਼ਿਲ੍ਹਾ ਤਰਨਤਾਰਨ ਆਏ ਦਿਨ ਨਵੀਆਂ ਸੁਰਖੀਆਂ ਬਟੋਰਦਾ ਰਹਿੰਦਾ ਹੈ। ਪਹਿਲਾਂ ਤਾਂ ਜਿੱਥੇ ਫਰਜ਼ੀ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਹਥਿਆਰਾਂ ਦਾ ਲਾਇਸੈਂਸ ਬਣਵਾਉਣ ਦਾ ਵੱਡਾ ਖੁਲਾਸਾ ਹੋਇਆ ਸੀ ਤੇ ਹੁਣ ਵਿਜੀਲੈਂਸ ਬਿਊਰੋ ਦੇ ਵੱਲੋਂ ਇੱਕ ਹੋਰ ਵੱਡਾ ਖੁਲਾਸਾ ਕੀਤਾ ਗਿਆ। ਵਿਜੀਲੈਂਸ ਬਿਊਰੋ ਦੇ ਵੱਲੋਂ ਕੀਤੀ ਗਈ ਜਾਂਚ ਦੇ ਵਿੱਚ ਪਤਾ ਲੱਗਿਆ ਹੈ ਕਿ ਤਰਨਤਾਰਨ ਪੁਲਿਸ ਨੇ ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ 16 ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ ਹੈ। ਪੰਜਾਬ ਸਰਕਾਰ ਦੁਆਰਾ 2008-9 ਦੇ ਵਿੱਚ 9998 ਟੀਚਿੰਗ ਫੈਲੋ ਭਰਤੀ ਕੀਤੇ ਗਏ ਸਨ ਤੇ ਭਰਤੀ ਦੇ ਸਮੇਂ ਉਕਤ ਵਿਅਕਤੀਆਂ ਦੇ ਵੱਲੋਂ ਤਜਰਬੇ ਦਾ ਜਾਅਲੀ ਸਰਟੀਫਿਕੇਟ ਅਤੇ ਪੇਂਡੂ ਖੇਤਰ ਦੇ ਸਰਟੀਫਿਕੇਟ ਦੀ ਵਰਤੋਂ ਕੀਤੀ ਗਈ ਸੀ ਤੇ ਵਿਜੀਲੈਂਸ ਦੇ ਵੱਲੋਂ ਲੰਬੀ ਜਾਂਚ ਤੋਂ ਬਾਅਦ ਹੁਣ ਤਰਨਤਾਰਨ ਦੇ 16 ਟੀਚਿੰਗ ਫੈਲੋਜ਼ ਦੇ ਖਿਲਾਫ ਧੋਖਾਧੜੀ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਡੀਐਸਪੀ ਸਿਟੀ ਤਰਸੇਮ ਮਸੀਹ ਨੇ ਦੱਸਿਆ ਹੈ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਗਈ ਸੀ ਅਤੇ ਵਿਜੀਲੈਂਸ ਹੈੱਡਕੁਆਰਟਰ ਤੋਂ ਪੱਤਰ ਮਿਲਣ ਤੋਂ ਬਾਅਦ 16 ਵਿਅਕਤੀਆਂ ਦੀ ਪਹਿਚਾਣ ਕੀਤੀ ਗਈ ਹੈ, ਜਿਨ੍ਹਾਂ ਨੇ ਕਿ ਸਿੱਖਿਆ ਵਿਭਾਗ ਦੇ ਵਿੱਚ ਨੌਕਰੀ ਦੇ ਲਈ ਜਾਅਲੀ ਤਜਰਬਾ ਸਰਟੀਫਿਕੇਟ ਅਤੇ ਪੇਂਡੂ ਖੇਤਰ ਦਾ ਸਰਟੀਫਿਕੇਟ ਬਣਾ ਕੇ ਜਾਲ ਵਿਛਾਇਆ ਸੀ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਨੇ ਕੀ ਕਿਹਾ, ਉਹ ਵੀ ਸੁਣ ਲਓ। City home news ਦੇ ਲਈ ਬਲਜੀਤ ਦੀ ਰਿਪੋਰਟ।
ਇੱਕ FIR lodge ਹੋਈ ਹੈ ਟੀਚਰਾਂ ਦੇ ਉੱਤੇ, ਕੀ ਉਹ ਸਾਰਾ ਮਾਮਲਾ?
ਇਹ ਮਾਨਯੋਗ ਡਾਇਰੈਕਟਰ ਵਿਜੀਲੈਂਸ ਬਿਊਰੋ ਪੰਜਾਬ ਚੰਡੀਗੜ੍ਹ ਤੋਂ ਇਨਕੁਆਇਰੀ ਹੋਈ, ਉਹਨਾਂ ਕੀਤੀ ਆ। ਸਾਰੇ ਪੰਜਾਬ ਦੇ ਵਿੱਚ ਉਹ ਵੱਖ-ਵੱਖ ਉਦੋਂ ਪੋਸਟਾਂ ਨਿਕਲੀਆਂ ਸੀ ਟੀਚਰਾਂ ਦੀਆਂ, ਕਿ ਵੱਖ-ਵੱਖ ਭਰਤੀ ਹੋਈ ਸੀ, ਪਰ ਕੁਝ ਇਹਨਾਂ ਇਨਕੁਆਇਰੀ ਕਰਦੇ ਜਾਅਲੀ ਸਰਟੀਫਿਕੇਟ ਪਾਏ ਗਏ ਨੇ। ਉਹਨਾਂ ਦੇ ਸੰਬੰਧ ਵਿੱਚ ਉਹ ਸਾਡੇ ਜਿਹੜੇ ਤਰਨਤਾਰਨ ਦੇ 16 ਜਿਹੜੇ ਟੀਚਰ ਹੈ, ਕੁਝ ਨੌਕਰੀ ਕਰਦੇ ਸੀ, ਕੋਈ ਕਰਨੀ, ਉਹਨਾਂ ਦੇ ਪਰਚਾ ਦਰਜ ਹੋਇਆ ਵਾ 140/24।
ਤੇ ਇਹਦੇ ਚ ਕਿੰਨੇ ਮੇਲ ਫੀਮੇਲ ਹੈਗੇ, ਕੁਛ ਹੈ ਪਤਾ?
ਨਹੀਂ, ਫੀਮੇਲ ਤਾਂ ਮੇਲ ਤਕਰੀਬਨ ਸਾਰੇ ਮੇਰੇ 14 16 ਹੀ ਨੇ, ਕੋਈ ਮੇਲ ਆ, ਕੋਈ ਫੀਮੇਲ।
ਸਾਰੇ ਸਾਰੇ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ?
ਤਰਨਤਾਰਨ ਜ਼ਿਲ੍ਹੇ ਦੇ ਇੱਕ, ਹਾਂਜੀ, ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਰੱਖਦੇ।
ਇਹਦੇ ਬਾਰੇ
ਅੱਗੇ ਬਸ FIR lodge ਹੋ ਗਈ ਆ। ਇਹਦੇ ਮੁਤਾਬਕ ਜੋ ਵੀ ਆ ਆਪਣਾ ਕਾਗਜ਼ ਪੱਤਰ ਤਿਆਰ ਕਰਕੇ ਤੇ ਮਿਸਲ ਤਿਆਰ ਹੋ ਗਈ ਤੇ ਫਿਰ ਇਹਨਾਂ ਦੇ ਰੇਡ ਕਰਕੇ ਫਿਰ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਏਗੀ।